ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਨਾਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਦੋ ਵੜਾਂ ਦਿਖਾਉਣੀਆਂ ਵਾ, ਬਿਲਕੁਲ ਤਾਜ਼ੀਆਂ ਸੂਈਆਂ। ਤੇ ਆਪਾਂ ਪਹੁੰਚੇ ਆ ਬਾਈ ਰਣਜੀਤ ਸਿੰਘ ਹੁਣਾਂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ ਜੀ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਆ।
ਹਾਂਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਹੀ ਰਣਜੀਤ ਸਿੰਘ, ਪਿੰਡ ਮਾਨਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
8437920306।
ਠੀਕ ਹੈ ਜੀ।
ਹਾਂਜੀ।
ਕਰੀਏ ਸ਼ੁਰੂਆਤ?
ਹਾਂਜੀ।
ਦੱਸਿਓ ਹਾਂ ਵੈੜ ਦੇ ਬਾਰੇ ਕੀ।
ਵੀਰ ਜੀ, ਇਹ ਕੱਲ੍ਹ ਦੀ ਸੂਈ ਆ 3 ਵਜੇ ਦੀ, ਜੋ ਜਿਹੜਾ ਪ੍ਰੋਪਰ ਪੈ ਗਈ ਆ, ਸੀਲ ਠੰਡੀ, ਚੋਣ ਚੋਣ ਚੰਗੀ ਆ।
ਅੱਛਾ ਜੀ, ਠੀਕ ਹੈ ਜੀ।
ਵੀਰ ਜੀ, 15-16 ਕਿਲੋ ਠੰਡਾ ਬੋਲਾ ਹੋਊਗਾ ਕੋ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਕਿੰਨਵਾਂ ਸੂਆ ਸੂਈ ਜੀ?
ਸੂਆ ਵਿੱਚ ਤੁਸੀਂ ਦੂਜਾ ਲਾ ਲਓ, ਤੀਜਾ ਲਾ ਲਓ, ਤੁਹਾਡੇ ਸਾਹਮਣੇ ਹੀ ਹੈ।
ਠੀਕ ਹੈ ਜੀ। ਜਵਾਕ ਕੀ ਆ ਗਿਆ ਜੀ ਪਿੱਛੇ?
ਹਾਂਜੀ, ਵੱਛਾ ਜੀ ਵੀਰ ਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਬਾਈ ਜੀ ਪਿੱਛੇ।
ਹਾਂਜੀ।
ਤੇ ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ 15 ਤੋਂ 16 ਲੀਟਰ ਬਿਲਕੁਲ ਜਿਹੜਾ ਬੌਲਾ ਹੀ ਤਿਆਰ ਆ ਜੀ। ਚੈੱਕ ਕਰ ਸਕਦੇ ਤੁਸੀਂ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ, ਪੰਡਾਂ ਪਾਈਆਂ ਕਰਮ ਵਾਲੀ ਨੇ। ਖੋਲਿਓ ਬਾਈ ਯਾਰ। ਲਓ ਬਾਈ, ਆ ਜਾਓ, ਹੁਣ ਤੁਹਾਨੂੰ ਆਪਾਂ ਖੋਲ ਕੇ ਵਿਖਾਉਂਦੇ ਹਾਂ। ਚੰਗੇ ਕੱਦ ਕਾਠ ਵਾਲੀ ਤੇ ਚੰਗੇ ਮਿਲਕ ਰਿਕਾਰਡ ਵਾਲੀ ਆ। ਪਿਛਲੇ ਸੂਏ ਕਿੰਨਾ ਕੁ ਚਵਾਇਆ ਸੀ ਇਹਨੇ ਦੁੱਧ?
ਵੀਰ ਜੀ, 25-24 ਕਿਲੋ ਦੁੱਧ ਹੁੰਦੀ ਹੈ, ਪਰ ਵੀ ਦਿੰਦੀ ਰਹੀ 24-25 ਕਿਲੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 24-25 ਲੀਟਰ ਵਾਲੀ ਵੈੜ ਆ ਤੇ ਤੁਸੀਂ ਬਾਕੀ ਅੰਦਾਜ਼ਾ ਲਾ ਹੀ ਸਕਦੇ ਜੇ ਹਵਾਨੇ ਤੋਂ, ਬਹੁਤ ਹੀ ਜ਼ਿਆਦਾ ਸ਼ਾਨਦਾਰ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ।
ਹਾਂਜੀ।
ਤੇ ਚੋਣ ਚਾਣਾ ਹੈ ਵੀਰ ਜੀ?
ਚੋਣ ਨੰਬਰ 1 ਨੰਬਰ ਵੀਰ ਜੀ।
ਠੀਕ ਹੈ ਜੀ। ਲਓ ਜੀ, ਨੰਬਰ 1 ਚਵਾਈ ਵੀਰ ਕਹਿੰਦਾ ਲੱਗੀ ਆ। ਤੇ ਠੰਡ ਕਰਕੇ ਤੁਹਾਨੂੰ ਪਤਾ ਪਸ਼ੂ ਪਸ਼ੂ ਅਜੇ ਘੱਟ ਹੀ ਨਵਾਏ ਨੁਵਾਏ ਜਾਂਦੇ ਆ। ਤੇ ਲਾਗੇ ਤੋਂ ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਵਧੀਆ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਵੀਰ ਦੇ ਕੋਲ ਚੰਗੇ ਪਸ਼ੂ ਹੁੰਦੇ ਆ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ। ਤੇ ਆਹ ਵਾਲਾ ਜਵਾਕ ਆ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਅਜੇ ਨਾੜੂ ਤੇ ਆ। ਕੀ ਮੁੱਲ ਕਰਨਾ ਜੀ ਭਾਜੀ ਫਿਰ?
ਦੇ ਦੇ ਵੀਰ ਜੀ 65,000 ਦੀ।
ਜਾਇਜ਼ ਜਾਇਜ਼ ਕਰੀਏ।
ਬਾਕੀ ਤੁਸੀਂ ਦੱਸ ਦਿਓ ਵੀਰ ਜੀ, ਆਪਣੇ ਲੋਕ ਲੱਖ ਲੱਖ ਰੁਪਈਆ ਮੰਗਦੇ ਆ ਇਹ ਵੱਛੀਆਂ ਲੋਕ ਤੇ। ਬਾਕੀ ਸਾਰੀ ਚੰਗੀ ਅਸਲੀ ਠੰਡੀ।
ਨਹੀਂ ਕਰਦੇ ਤਾਂ ਹੈਗੇ, ਚਲੋ ਆਪਾਂ ਜਿੰਨਾ ਜਾਇਜ਼ ਪਾਵਾਂਗੇ ਆਪਾਂ ਹਨਾ।
ਹਾਂਜੀ ਹਾਂਜੀ। ਬਾਕੀ ਤੁਸੀਂ ਦੱਸ ਦਿਓ।
ਛੱਡ ਦਈਏ 3000।
60,000 ਦੀ ਪੂਰੇ ਦੇ ਦਈਏ। 60 ਚੋਂ 2000 ਮਾਣ ਹੋਊਗਾ, ਆਪਣੀ ਤਸੱਲੀ ਕਰ ਲਈ ਵੀ ਜਿਹੜਾ ਮਰਜ਼ੀ ਚੋ ਚਵਾ ਕੇ ਆਪਣੀ।
ਠੀਕ ਹੈ ਜੀ, ਲਓ ਬਾਈ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਈ ਕਹਿੰਦਾ ਕਿ ਭਾਵੇਂ ਦੋ ਟਾਈਮ ਆਪਣੀ ਤਸੱਲੀ ਕਰਕੇ ਚਵਾਈ ਕਰਕੇ ਇਥੋਂ ਖੜੋ।
ਬਾਕੀ ਵੀ ਜ਼ੋਰ ਜਿਹਾ ਪ੍ਰੋਪਰ ਪੈ ਗਈ ਆ।
ਤੇ 58,000 ਦੀ ਵੀਰ ਨੇ ਬਿਲਕੁਲ ਜਾਇਜ਼ ਮੁੱਲ ਪਾਇਆ ਵਾ। ਤੇ ਆਜੋ ਹੁਣ ਆਪਾਂ ਦੂਜੇ ਨੰਬਰ ਤੇ ਤੁਹਾਨੂੰ ਦਿਖਾਉਂਦੇ ਆ ਵੈੜ। ਹਾਂਜੀ ਬਾਈ ਜੀ, ਆਜੋ ਹੁਣ ਦੂਜੇ ਨੰਬਰ ਤੇ ਤੁਹਾਨੂੰ ਇਹ ਗੱਭਣ ਸੀ ਤੇ ਭੁਲੇਖਾ ਲੱਗ ਗਿਆ ਸਾਨੂੰ। ਦੱਸਿਓ ਬਾਈ ਇਹਦੇ ਬਾਰੇ।
ਇਹ ਵੀਰ ਜੀ ਦੂਜਾ ਸੂਆ ਗੱਭਣ ਜੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਕਿੰਨਾ?
ਦਿਨ ਵੀਰ ਜੀ ਇਹਨੇ ਹਫ਼ਤਾ ਲੈ ਜਾਣਾ।
ਅੱਛਾ ਅੱਛਾ, ਠੀਕ।
ਹਾਂਜੀ। ਬਾਕੀ ਦੁੱਧ ਚੰਗਾ ਦਿੰਦੀ, ਕਰਤੂਤ ਕਤਾਰ ਚੰਗੀ ਹੈ, ਥਣ ਚੰਗਾ ਵੱਛੀ ਨੂੰ।
ਅੱਛਾ ਜੀ, ਕਿੰਨਾ ਕੁ ਚਵਾਇਆ ਪਿਛਲੇ ਸੂਏ?
ਹਾਂਜੀ। ਦੁੱਧ ਵੱਛੀ ਵੀ ਜੀ 21-22 ਕਿਲੋ ਦਿੰਦੀ ਰਹੀ ਪਰ ਵੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਖੋਲ ਦਿਓ ਬਾਈ ਜੀ ਫਿਰ। ਲਓ ਬਾਈ ਜੀ, ਇਹ ਵੀ ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ ਐ ਉਤਰਾ ਠੰਡੀ ਸੀਲ ਆ।
ਹਾਂਜੀ ਹਾਂਜੀ। ਵੰਗਾ ਪਾਉਂਦੀ ਹੈ, ਬਾਕੀ ਸੀਲ ਠੰਡੀ ਹੈ।
ਠੀਕ ਹੈ। ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਆ ਜਾਓ, ਅਜੇ ਲੈ ਜੂਗੀ ਕੋਈ 5-6 ਦਿਨ ਹੋਰ। ਤੇ ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਹਵਾਨੇ ਵਿੱਚ ਤੇ ਸੂਣ ਤੱਕ ਚੰਗਾ ਕਰਮ ਵਾਲੀ ਨੇ ਬਣਾ ਲੈਣਾ ਹਵਾਨਾ।
ਤੇ 20 21 ਲੀਟਰ ਦੇ ਲਾਗੇ ਬੰਨੇ ਵੀਰ ਕਹਿੰਦਾ ਕਿ ਪਿਛਲੇ ਸੂਏ ਦਾ ਇਹਦਾ ਚੋਇਆ ਵਾ। ਤੇ ਢਿੱਲਾਂ ਢੁੱਲਾਂ ਜੇ ਬਹੁਤ ਆ, ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ। ਤੇ ਸੂਣ ਤੱਕ ਚੰਗਾ ਇਹਨੇ ਬਣਾ ਲੈਣਾ ਵਾ। ਬਾਕੀ ਤੁਸੀਂ ਚੈੱਕ ਕਰ ਸਕਦੇ ਜੇ, ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਆ। ਥੋੜਾ ਜਿਹਾ ਡਰਦੀ ਆ ਸਾਡੇ ਕੋਲੋਂ। ਤੇ ਕੀ ਮੁੱਲ ਭਾਜੀ ਕਰਨਾ ਜੇ ਫਿਰ?
ਮੁੱਲ ਵੀਰ ਜੀ 42,000 ਦੇ ਦਈਏ, ਮੁੱਲ ਜੋ ਮਰਜ਼ੀ ਕਰਾ ਲਓ।
ਹਾਂ ਨਾ ਜੀ।
42 ਜੀ।
ਤੇ ਕਰ ਦਈਏ 40 ਦੀ?
2000 ਛੱਡ ਦਿਓ, 40 ਦੀ। ਹਾਂਜੀ।
ਠੀਕ ਹੈ ਜੀ। ਲਓ ਬਾਈ ਜੀ, 40,000 ਦੀ, ਬਿਲਕੁਲ ਜਾਇਜ਼ ਮੁੱਲ ਇਹਦਾ ਵੀ ਕੀਤਾ ਵੀਰ ਨੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।